ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਆਨੰਦ ਮੰਗਲ ਜੀ।
ਹਾਂਜੀ, ਸ਼ਸਤਰ ਦਿਖਾਓ ਜੀ ਸਾਨੂੰ ਫਿਰ ਆਪਣੇ ਕੋਲ।
ਸਰ ਵਾਹਿਗੁਰੂ ਜੀ, ਸਾਰੇ ਆਪਾਂ ਸੇਲ ਕਰੀਦੇ ਆ ਜੀ।
ਹਾਂਜੀ ਹਾਂਜੀ।
ਜਿੱਦਾਂ ਸਰੋਈ ਆ, ਤੇਗਾ ਆ, ਕਾਤੀ ਆ, ਜਮਦਾੜ ਆ, ਜ਼ੁਲਫਕਾਰ ਆ, ਸਵਾ ਜੰਗ ਆ, ਗਦਾ ਆ, ਸੁਦਰਸ਼ਨ ਚੱਕਰ, ਸਿਰ ਤੇ ਚੜਾਉਣ ਵਾਲੇ ਢਾਲਾਂ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਦਿਖਾਓ ਮਾੜਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਛੋਟੇ ਸ੍ਰੀ ਸਾਹਿਬਾਂ, ਖੰਜਰ, ਤੇਜ ਕਵਚ ਹੈ ਨਾ ਜੀ, ਗਾਤਰੇ ਪਾਉਣ ਵਾਲੇ ਸਾਰੇ ਹਰ ਤਰ੍ਹਾਂ ਦੇ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਲਾਦਾ ਵੀ ਜੀ ਆ ਦਮਾਲਾ ਸ਼ਸਤਰ ਹੈ ਜੀ।
ਹਾਂਜੀ ਹਾਂਜੀ, ਦੇਖੋ ਜੀ, ਦੇਖ ਸਕਦੇ ਹੋ ਜੀ, ਦਮਾਲੇ ਸ਼ਸਤਰ ਸਜਾਉਣ ਵਾਸਤੇ ਦਮਾਲੇ ਦੇ ਉੱਤੇ ਇਹ ਸਾਰੇ ਅਵੇਲੇਬਲ ਨੇ ਸਿੰਘ ਸਾਹਿਬ ਜੀ ਕੋਲੇ।
ਹਾਂਜੀ, ਤੇ ਹਰ ਤਰ੍ਹਾਂ ਦਾ ਸ਼ਸਤਰ ਵੀ ਜੀ।
ਹਾਂਜੀ ਬਾਬਾ ਜੀ, ਕੋਈ ਸ਼ਸਤਰ ਦਿਖਾਓ ਜੀ, ਪ੍ਰਾਈਜ਼ ਵੀ ਨਾਲ ਦੀ ਨਾਲ ਦੱਸੀ ਜਾਇਓ ਜੀ ਸੰਗਤਾਂ ਨੂੰ।
ਲਓ ਜੀ, 7 ਵਜੇ ਜੀ। ਇਹ ਸਰਬਲੋ ਦਾ ਤੇਗਾ ਵੀ ਜੀ।
ਹਾਂਜੀ ਹਾਂਜੀ।
ਹਾਂਜੀ, ਤੇ 950 ਰੁਪਏ ਦਾ ਜੀ।
ਠੀਕ ਹੈ ਜੀ।
ਲੱਕੜ ਦਾ ਮਿਆਨ ਇਹਦਾ, ਗੱਤੇ ਦਾ ਮਿਆਨ ਨਹੀਂ, ਲੱਕੜ ਦਾ ਮਿਆਨ।
ਸੱਤ ਵਚਨ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਠੀਕ ਹੈ ਜੀ। ਕਿੰਨਾ ਪ੍ਰਾਈਜ਼?
950 ਜੀ।
950 ਪ੍ਰਾਈਜ਼ ਹੈ ਜੀ। ਦੇਖੋ ਸ੍ਰੀ ਸਾਹਿਬ ਦਾ ਕਿੰਨੀ ਵਧੀਆ ਹੈਗੀ।
ਸਰੋਈ ਕਿਰਪਾਨ, ਠੀਕ ਹੈ ਜੀ।
ਦੇਖੋ ਜੀ, ਦਰਸ਼ਨ ਕਰੋ ਜੀ। ਹਾਂਜੀ ਹਾਂਜੀ।
ਇਹਦਾ ਮੁੱਠਾ ਵੀ ਆ ਲੱਗਾ, ਵਧੀਆ ਲੱਗਾ। ਉਹ 'ਚ ਮੁੱਠੇ ਦੀ ਕਾਫੀ ਕਲੈਕਸ਼ਨ ਹੁੰਦੀ ਹੈ।
ਠੀਕ ਹੈ ਜੀ।
ਸੋ ਇਹਦਾ ਮੁੱਠਾ ਆ ਵਾ ਵਧੀਆ, ਇਹ 2000 ਰੁਪਏ ਦਾ।
ਹਾਂਜੀ ਹਾਂਜੀ।
ਇਹਦਾ ਮਿਆਨ ਵੀ ਕੈਲ ਦੀ ਲੱਕੜ ਦਾ ਬਣਿਆ।
ਹਾਂਜੀ, 2000। ਠੀਕ ਹੈ ਬਾਬਾ ਜੀ।
ਲਓ ਜੀ, ਖੰਡਾ
ਖੰਡਾ ਸਾਹਿਬ ਜੀ, ਦਰਸ਼ਨ ਕਰੋ ਜੀ।
ਹੈਵੀ ਹੈਵੀ ਮੁੱਠਾ ਵਧੀਆ ਪਾਇਆ ਇਹ 'ਚ।
ਠੀਕ ਹੈ ਜੀ। ਵਜਨ ਕਿੰਨਾ ਕੁ ਹੋਊ ਸਿੰਘ ਸਾਹਿਬ ਇਹਨਾਂ 'ਚ?
ਵਜਨ ਵੀ ਜੀ ਮੰਨ ਕੇ ਤੁਰਿਓ ਜੇ ਆਪਾਂ ਇਹਨੇ ਪ੍ਰੈਸ਼ਰ ਜਿਹੜਾ ਹੱਥ ਤੇ ਆ ਨਾ, ਯਾਨੀ ਕਿ 2 ਤੋਂ 2.5 ਕਿਲੋ ਦਾ ਪ੍ਰੈਸ਼ਰ ਪੈ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਘੁਮਾਉਣ 'ਚ ਵੀ ਵਧੀਆ ਤੇ ਝਟਕੇ ਵੀ ਕਰਨਾ ਹੋਵੇ ਕੋਈ ਬੰਦਾ, ਜਿਸ ਤਰ੍ਹਾਂ ਛਟੰਗਾ ਕਰਨਾ ਹੋਵੇ ਤੇ ਉਹਦੇ ਲਈ ਵੀ ਬਹੁਤ ਬੈਸਟ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਆਹੋ, ਸਮਝ ਗਏ ਜੀ। ਹਾਂਜੀ, ਬਸ ਠੀਕ ਹੈ।
ਦੋ ਧਾਰਾ ਖੰਡਾ।
ਠੀਕ ਹੈ ਜੀ। ਧਾਰ ਬਾਬਾ ਜੀ ਫਿਰ ਲੱਗੀ ਲਗਾਈ ਹੁੰਦੀ ਹੈ ਕਿ ਲਵਾਉਣੀ ਪੈਂਦੀ ਹੈ ਜੀ ਇਹ ਬਾਅਦ 'ਚ?
ਵੇਖੋ ਜੀ, ਜਿਹੜੇ ਸਰਬਲੋਹ ਦੇ ਸ਼ਸਤਰ ਸਪੈਸ਼ਲ ਨੇ, ਉਹਨਾਂ ਨੂੰ ਧਾਰ ਲੱਗੀ ਹੁੰਦੀ ਹੈ, ਕਿਉਂਕਿ ਸਾਰੇ ਜਿਹੜੇ ਨਿਹੰਗਾ ਸਿੰਘਾਂ ਦੇ ਸ਼ਸਤਰ ਉਹਨਾਂ ਨੂੰ ਤਿਆਰ ਬਰ ਤਿਆਰ ਹੀ ਚਾਹੀਦੇ।
ਲੱਗੀ ਹੁੰਦੀ ਹੈ, ਠੀਕ ਹੈ ਜੀ। ਤਿਆਰ ਤਿਆਰ, ਹਾਂਜੀ ਹਾਂਜੀ।
ਹਾਂਜੀ, ਇੱਕ ਸੂਈ ਦੇ ਨੱਕੇ ਜਿੰਨਾ ਕੰਮ ਨਹੀਂ ਕਰਨਾ, ਸਿਰਫ ਗਾਤਰਾ ਪਾਓ ਤੇ ਆਨੰਦ ਮੰਗਲ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਨੰਦ ਮੰਗਲ ਜੀ।
ਹਾਂਜੀ,
ਆਹ ਦੇਖੋ ਜੀ, ਇੱਕ ਬਹੁਤ ਹੀ ਵਧੀਆ ਤਿਆਰ ਕੀਤੀ ਹੋਈ ਹੈ ਜੀ ਸਿੰਘ ਸਾਹਿਬ ਨੇ।
ਠੀਕ ਹੈ ਜੀ। ਹਾਂਜੀ, ਸਵਾ ਜੰਗ ਜੀ,
ਹਾਂਜੀ ਹਾਂਜੀ। ਇਹ ਤੁਸੀਂ ਫਿਰ ਘਰ ਹੀ ਤਿਆਰ, ਆਪਣੇ ਆਪ ਹੀ ਤਿਆਰ ਕਰਦੇ ਹੋ ਜੀ ਫਿਰ ਇਹ?
500 ਰੁਪਏ ਦਾ ਜੀ। ਹਾਂਜੀ, ਇਹ ਸਾਰਾ 500 ਰੁਪਏ ਦਾ।
ਠੀਕ ਹੈ ਜੀ। ਦੇਖੋ ਜੀ, ਹੱਥੀਂ ਕੰਮ ਹੋਇਆ ਹੋਇਆ, 500 ਰੁਪਈਆ ਦਾ ਪ੍ਰਾਈਜ਼ ਹੈ ਇਹ, ਕੋਈ ਜ਼ਿਆਦਾ ਨਹੀਂ ਹੈਗਾ।
ਹਾਂਜੀ, ਆਹ ਢਾਲਾਂ ਜੀ, ਜਿੱਦਾਂ ਛੋਟੇ ਇੱਥੇ ਅੱਜ ਕੱਲ੍ਹ ਕਮਰ ਕੱਸੇ ਵੀ ਚੱਲਦੀਆਂ ਤੇ ਭੁਝੰਗੀਆਂ ਵਾਸਤੇ ਵੀ ਬਹੁਤ ਵਧੀਆ ਛੋਟੀਆਂ।
ਢਾਲਾਂ ਦੇ ਦਰਸ਼ਨ ਕਰ ਸਕਦੇ ਹੋ। ਹਾਂਜੀ ਹਾਂਜੀ ਹਾਂਜੀ, ਜਿਹੜੀਆਂ, ਹਾਂ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ,
ਬਹੁਤ ਸੋਹਣੀ ਜੀ।
800 ਰੁਪਏ ਦੀ ਜੀ।
800 ਦੀ, ਠੀਕ ਹੈ, ਓਨਲੀ 800 ਰੁਪਈਆਂ ਦੀ।
ਇਹਦੇ ਵਿੱਚ ਸਾਈਜ਼ ਸਾਰੇ ਲੱਗੇ ਆ। ਉਸ ਤੋਂ ਇਲਾਵਾ ਇਹੋ ਜੀ ਇਹ ਪੁਰਾਤਨ ਸ਼ਸਤਰ ਵੀ ਆ ਜਾਂਦਾ।
ਹਾਂਜੀ ਹਾਂਜੀ, ਦੇਖੋ ਜੀ, ਦਰਸ਼ਨ ਕਰੋ ਜੀ। ਤੇਜ਼ ਧਾਰ।
ਹਾਂਜੀ, ਪੂਰੀ ਤਿੱਖੀ ਧਾਰ ਬਾਬਾ ਜੀ, ਪੁਰਾਤਨ ਸ਼ਸਤਰਾਂ ਦੀ ਚੱਸ ਬਹੁਤ ਹੁੰਦੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਦੇਖੀ ਜਾਂਦੀ ਹੈ ਜੀ ਸਾਨੂੰ, ਹਾਂ ਬਹੁਤ।
ਆਹੋ, ਇੱਥੇ ਸਟੈਂਪਾਂ ਵੀ ਲੱਗੀਆਂ ਪੁਰਾਣੀਆਂ।
ਹਾਂਜੀ ਹਾਂਜੀ।
ਸੋ ਇਸੇ ਤਰ੍ਹਾਂ ਹੀ
ਦੇਖ ਸਕਦੇ ਹੋ ਜੀ, ਦੇਖੋ ਬਹੁਤ ਹੀ ਖੂਬ ਜੀ, ਬਹੁਤ ਵਧੀਆ ਜੀ।
ਲਓ ਜੀ, ਇਹ ਗੁਰਜ ਸ਼ਸਤਰ ਆ।
ਹਾਂਜੀ ਹਾਂਜੀ।
ਸੋ ਇਹ ਸਰਬਲੋਹ ਦਾ ਸ਼ਸਤਰ ਗੁਰਜ ਆ ਤੇ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਵੀ ਰੱਖਦੇ ਆ ਰਹੇ।
ਹਾਂਜੀ ਹਾਂਜੀ। ਰੱਖਦੇ ਆ ਰਹੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹਨੂੰ ਸ਼ਸਤਰ ਨੂੰ ਨਿਹੰਗ ਸਿੰਘ ਸਾਰੇ ਰੱਖਦੇ ਨੇ।
ਰੱਖਦੇ ਜੀ। ਪੇਟਾ ਕਿੰਨੀ ਹੈ ਬਾਬਾ ਜੀ, ਇਹ ਵੀ ਦੱਸ ਦਿਓ ਨਾਲ ਹੀ।
ਇਹਦੀ ਭੇਟਾ ਵਾਹਿਗੁਰੂ ਜੀ ਲੱਗ ਜੂਗੀ 12,000 ਰੁਪਏ ਦੀ ਭੇਟਾ। ਇਸ ਤੋਂ ਵੀ ਬਹੁਤ ਮਹਿੰਗੇ ਮਹਿੰਗੇ ਹੁੰਦੇ, ਇਸ ਤੋਂ ਵੀ ਮਹਿੰਗੇ ਮਹਿੰਗੇ ਹੁੰਦੇ ਆ।
12,000 ਪੂਰਾ ਸਰਬਲੋਹ ਦਾ ਹੈ ਜੀ ਜਮਾ। ਹਾਂਜੀ ਹਾਂਜੀ, ਸਮਝ ਗਏ ਜੀ।
ਇਹਦੀ ਜਿਹੜੀ ਭੇਟਾ ਵਾ, ਇਹਦੀ ਮੀਨਾਕਾਰੀ ਜਿਹੜੀ ਬਹੁਤ ਸੋਹਣੀ ਹੋਈ ਆ, ਕੱਲੀ ਕੱਲੀ ਚੀਜ਼ ਹੱਥ ਨਾਲ ਬਣੀ ਹੋਈ।
ਬਹੁਤ ਸੋਹਣੀ ਮੜਾ ਜੋ। ਹਾਂਜੀ ਹਾਂਜੀ, ਦੇਖ ਸਕਦੇ ਹੋ ਜੀ, ਦੇਖੋ ਹੱਥੀਂ ਕੰਮ ਹੋਇਆ ਹੋਇਆ ਹੈਗਾ ਸਾਰਾ। ਤੇ 12,000 ਰੁਪਏ ਇਸ ਦੀ ਕੀਮਤ ਹੈ ਜੀ ਬੁਰਜ ਦੀ। ਬਹੁਤ ਹੀ ਵਧੀਆ।
ਬਾਕੀ ਵਰਤਣ ਲਈ ਬਹੁਤ ਵਧੀਆ ਵਾ, ਜਿੱਥੇ ਮਤਲਬ ਵੀ ਕੋਈ ਟੁੱਟਣ ਵਾਲਾ ਕੰਮ ਨਹੀਂ, ਪੂਰਾ ਨਿੱਗਰ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆ ਗਈ ਸੈਪ।
ਦੇਖੋ ਜੀ, ਬਹੁਤ ਹੀ ਵਧੀਆ ਜੀ। ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ ਜੀ। ਦੇਖੋ ਐ ਜਮਾ ਤੇਜ਼ ਧਾਰ ਤਿੱਖਾ ਪੂਰਾ। ਦੇਖੋ ਜੀ, ਪੂਰੇ ਚਮਕਾਰੇ ਪੈਂਦੇ। ਦੇਖੋ ਬਹੁਤ ਹੀ ਵਧੀਆ। ਪ੍ਰਾਈਜ਼ ਬਾਬਾ ਜੀ ਇਹਦਾ?
ਇਹ 8500 ਰੁਪਏ ਦਾ ਜੀ।
8500 ਦਾ। ਠੀਕ ਹੈ ਜੀ।
ਹਾਂਜੀ, ਇਹ ਘੋੜਸਵਾਰੀ ਦੇ ਸਿੰਘ ਸੀ।
ਇਹ ਜਿਹੜਾ ਥੱਲੇ ਮੁੱਠੇ ਦੇ ਕੰਮ ਹੋਇਆ ਸਾਰਾ ਹੱਥੀਂ ਹੋਇਆ ਹੋਇਆ ਜੀ ਇਹ?
ਇਹ ਸਾਰਾ ਹੱਥ ਦਾ ਜੀ ਕੰਮ। ਆਹ ਵੇਖੋ, ਇਹ ਕੱਲਾ ਕੱਲਾ ਬਣਦਾ ਵਾ। ਵੇਖੋ, ਇਹ ਸਾਰੀ ਕੱਲੀ ਕੱਲੀ ਚੀਜ਼ ਫਿਟਿੰਗ ਕਰਕੇ ਫਿਰ ਇਹਨੂੰ ਸੰਪੂਰਨ ਕਰ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਦੇਖੋ ਕਿੰਨੀ ਸਫਾਈ ਨਾਲ ਤਿਆਰ ਕੀਤਾ ਹੋਇਆ ਜੀ। ਦੇਖੋ ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਹਾਂਜੀ,
ਲਓ ਜੀ ਤੇਗਾ ਦੇਖੋ ਜੀ, ਤੇਗੇ ਦੇ ਦਰਸ਼ਨ ਕਰੋ।
ਹਲੋ ਜੀ, ਇਹ ਪੁਰਾਤਨ ਤੇਗਾ ਜੀ।
ਕਿਆ ਬਾਤ ਹੈ ਜੀ, ਬਹੁਤ ਹੀ ਬਹੁਤ। ਹਾਂਜੀ ਹਾਂਜੀ।
ਇਹਦੇ ਜੋਰ ਵੀ ਤੁਹਾਨੂੰ ਦਿਖਣ ਦੇ ਨੇ ਮਹਾਰਾਜ।
ਬਹੁਤ ਹੀ ਬਹੁਤ ਬਹੁਤ।
ਇਹਦੇ ਕਰ ਲਓ, ਨੇੜੇ ਕਰ ਲਓ, ਇਹਦੇ ਜੋਰ ਦੇ ਦਰਸ਼ਨ ਕਰੋ ਜੀ। ਇਹ ਸਕੇਲੇ ਦਾ ਤੇਗਾ ਜੀ
ਵਾਹ ਜੀ ਵਾਹ।
ਤੇ ਮੁੱਠਾ ਇਹਦੇ ਅੰਦਰ ਆ ਸੋਨੇ ਦਾ ਕੰਮ ਹੋਇਆ ਜੀ, ਮਾੜਾ ਮਾੜਾ ਹੈਗਾ ਵਾ ਕਾਫੀ ਦਰ ਜ਼ਿਆਦਾਤਰ।
ਸੋਨੇ ਦਾ ਕੰਮ ਹੋਇਆ ਹੋਇਆ ਜੀ। ਦੇਖੋ ਮਾੜਾ ਮਾੜਾ।
ਹਾਂਜੀ, ਬਾਕੀ ਹੁਣ ਸਮੇਂ ਨਾਲ ਝੜ ਗਿਆ।
ਹਾਂਜੀ ਹਾਂਜੀ, ਬਹੁਤ ਹਾਂਜੀ ਹਾਂਜੀ ਜੀ, ਬਹੁਤ ਵਧੀਆ ਜੀ।
ਹਾਂਜੀ, ਬਾਕੀ ਤੇਗਾ ਪੂਰਾ ਅੱਜ ਵੀ ਤਿਆਰ ਬਰ ਤਿਆਰ ਆ ਸਿਰ ਲਾਉਣ ਲਈ ਤੁਰਕਾਂ।
ਇਹਦਾ ਵਜਨ ਜੀ, ਵਜਨ ਕਿੰਨਾ ਬਾਬਾ ਜੀ ਇਹਦਾ?
ਵਜਨ ਵੀ ਜੀ ਇਹਦਾ ਇਸ ਤਰ੍ਹਾਂ ਜੇ ਆਪਾਂ ਵੇਖੀਏ ਤੇ
220 ਰੁਪਏ
ਹਾਂਜੀ ਹਾਂਜੀ।
ਲਗਭਗ ਵੀ ਕਿਲੋ 1.5 ਕਿਲੋ ਵਜਨ ਹੈ।
ਦਾ ਪੇਟੀਐਮ ਭੁਗਤਾਨ ਪ੍ਰਾਪਤ ਹੋਇਆ।
ਪ੍ਰਾਈਜ਼ ਜੀ
ਇਹਦਾ ਪ੍ਰਾਈਜ਼ ਵੀ ਜੀ 65,000।
65,500 ਹੈ ਜੀ। ਦੇਖੋ ਸੋਨੇ ਦਾ ਵੀ ਆਪਣੇ ਕੰਮ ਹੋਇਆ ਹੋਇਆ, ਮਗਰ ਆਪਣੇ ਜਿੱਥੇ ਮੁੱਠੇ ਦੇ ਆਪਣੇ ਹੱਥ ਪਾਉਣ ਵਾਲਾ ਹੁੰਦਾ ਨਾ, ਉਹਦੇ ਸੋਨੇ ਦਾ ਕੰਮ ਹੋਇਆ ਹੋਇਆ ਹੈਗਾ।
ਹਾਂਜੀ ਹਾਂਜੀ, ਝੜ ਗਿਆ ਵਾ, ਉਤਰ ਕੰਮ ਤੇ ਬੋਰ ਹੁੰਦਾ ਵਾ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਜੀ, ਬਹੁਤ ਠੀਕ ਹੈ ਜੀ।
ਸੋ ਇਸੇ ਤਰ੍ਹਾਂ ਬਾਕੀ ਆ ਖੰਡਾ, ਖੰਡੇ ਦੀ ਵੀ ਕਾਫੀ ਕਲੈਕਸ਼ਨ ਹੈ ਜੀ।
ਹਾਂਜੀ ਹਾਂਜੀ। ਠੀਕ ਹੈ।
ਹੈਲੋ,
ਵਾਹਿਗੁਰੂ। ਦੇਖੋ ਜੀ, ਵਾਹ ਜੀ ਵਾਹ।
ਬਹੁਤ ਵਧੀਆ।
ਬਾਬਾ ਜੀ ਸੰਗਤ ਨੂੰ ਇਹਦੇ ਬਾਰੇ ਹੋਰ ਦੱਸ ਦਿਓ, ਬਣਿਆ ਹੁੰਦਾ ਮਗਰੋਂ ਆਪ।
ਵਾਹਿਗੁਰੂ ਜੀ, ਇਹ ਜਿਹੜਾ ਪੂਰਾ ਖੰਡਾ ਵਾ, ਇਹਨੂੰ ਦੋ ਹੱਥ ਕਿਉਂ ਕਹਿੰਦੇ ਨੇ? ਤਾਂ ਕਿ ਜਦੋਂ ਆਪਾਂ ਵਾਰ ਲਿਆਉਂਦੇ ਉੱਤੋਂ ਭਰ ਕੇ ਤੇ ਦੂਜਾ ਹੱਥ ਇੱਥੇ ਪਾ ਲਈਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਇਹਦਾ ਇਹ ਮਹੱਤਵ ਆ।
ਹਾਂਜੀ।
ਸੋ ਉਸ ਤੋਂ ਇਲਾਵਾ ਵੀ ਵੇਖੋ ਵੀ ਇਹ ਪਿੱਛੋਂ ਵਾਰ ਕਰਨ ਲਈ ਵੀ ਹੋ ਜਾਂਦਾ, ਵੀ ਜਿੱਦਾਂ ਆਪਾਂ ਅੱਗੋਂ ਤੇ ਵਾਰ ਕਰਦੇ ਆ, ਕਈ ਵਾਰੀ ਪਿੱਛੋਂ ਆ ਜਾਂਦਾ, ਕਿਸੇ ਦੇ ਆਹ ਚੀਜ਼ ਮਾਰ ਲਈਦੀ ਆ, ਅਗਲੇ ਦੇ ਵਾਰ ਬਣ ਜਾਂਦਾ ਇਹਦਾ ਵੀ।
ਹਾਂ ਹਾਂ, ਪਿੱਛੋਂ ਜੀ। ਹਾਂਜੀ ਹਾਂਜੀ, ਬਹੁਤ।
ਸੋ ਇਹ ਹੁੰਦਾ ਹੱਥ ਪਾਉਣ ਲਈ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੇ ਉੱਤੋਂ ਪਾਇਆ ਪੂਰਾ ਗਾਰਡ ਆ ਗਿਆ।
ਠੀਕ ਹੈ ਜੀ, ਹਾਂ। ਕਈ ਵਾਰੀ ਆਪਾਂ ਜੰਗ ਕਰਦੇ ਕਰਦੇ ਮਾਰ ਵੀ ਸਕਦੇ ਹਾਂ ਮਗਰੋਂ।
ਹਾਂਜੀ, ਇਹ ਵੀ ਯੂਜ਼ ਆ ਸਕਦਾ ਜੀ।
ਹਾਂਜੀ, ਯੂਜ਼ ਵਿੱਚ ਆ ਸਕਦਾ।
ਠੀਕ ਹੈ ਜੀ, ਤੇ ਬਾਕੀ ਹੁੰਦਾ ਪ੍ਰੈਕਟੀਕਲ ਹੱਥ ਵਾਸਤੇ ਹੀ ਆ ਜੀ। ਦੂਜਾ ਹੱਥ ਆਹੋ, ਜਦੋਂ ਆਟੋਮੈਟਿਕਲੀ ਤੁਸੀਂ ਵਾਰ ਲਿਆਓਗੇ ਉੱਪਰੋਂ ਘੁਮਾ ਕੇ, ਤੇ ਜਦੋਂ ਬਿਲਕੁਲ ਅਗਲੇ ਦਾ ਆਪਣਾ ਲਾਉਣਾ ਸਿਰ ਦਾ ਵਾਰ, ਤੇ ਇੱਥੋਂ ਹੱਥ ਪਾ ਲਈਦਾ ਜੀ।
ਬਹੁਤ। ਹਾਂਜੀ ਹਾਂਜੀ, ਸਮਝ ਗਏ। ਹਾਂਜੀ ਹਾਂਜੀ। ਆਹੋ, ਸਮਝ ਗਿਆ ਜੀ। ਇੱਥੋਂ ਹੱਥ ਪਾ ਲਈਦਾ।
ਆਖੋ ਪੂਰਾ ਹੱਥ ਪਕੜਿਆ ਜੀ, ਪੂਰੀ ਮਿਹਨਤ ਕੀਤੀ ਹੈ।
ਹਾਂ, ਪੂਰਾ ਪ੍ਰੈਸ਼ਰ ਬਣ ਜਾਂਦਾ। ਹਾਂਜੀ ਹਾਂਜੀ।
ਸੋ ਇਸ ਵਾਸਤੇ ਹੁੰਦਾ ਜੀ ਇਹ।
ਬਹੁਤ ਵਧੀਆ ਜੀ।
ਆ ਲਓ ਜੀ,
ਦੇਖੋ ਜੀ, ਸੰਗਤੋਂ ਨਵੀਂ ਚੀਜ਼ਾਂ ਦੇ ਦਰਸ਼ਨ ਕਰੋ।
ਇਹ ਵੀ ਗੁਰਜ ਆ ਵਾਹਿਗੁਰੂ ਜੀ, ਇਹਨੂੰ ਫੁੱਲ ਗੁਰਜ ਵੀ ਕਹਿ ਦਿੰਦੇ ਆ।
ਇਹ ਵੀ ਦੇਖੋ ਜੀ, ਦੇਖੋ ਪੂਰਾ ਤੇਜ਼ ਧਾਰ ਲੱਗਿਆ ਹੋਇਆ।
ਇਹਦੇ ਵੀ ਉੱਪਰ ਆ ਪੂਰਾ ਇਹਦਾ ਬਣਿਆ ਵਾ ਬਾਸਕਟ ਹੈਂਡਲ ਕਹਿੰਦੇ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਨੂੰ ਫੇਫੜੇ ਵਾਲਾ ਮੁੱਠਾ ਵੀ ਕਹਿ ਦਿੰਦੇ। ਸੋ ਇਹ ਵੀ ਉਸੇ ਤਰ੍ਹਾਂ ਹੀ ਆ, ਇਹਦੇ ਵੀ ਪਿੱਛੇ ਆ ਲੱਗਾ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਪੂਰਾ ਜੇ ਜ਼ੋਰ ਨਾਲ ਲਿਆਉਣਾ ਉਹ ਤੋਂ ਬਲ ਨਾਲ, ਤੇ ਜਿੱਦਾਂ ਲੋਹੇ ਦਾ ਮੁਗੜ ਮਗੜ ਪਾਇਆ ਹੋਵੇ ਤੇ ਉਹਨੂੰ ਇਹਨੇ ਤੋੜ ਕੇ ਭੰਨ ਕੇ ਉਹ ਸੁੱਟਣਾ।
ਹਾਂਜੀ ਹਾਂਜੀ। ਹਾਂ, ਤੋੜ ਦੇਣਾ ਜੀ, ਹਾਂ, ਭੰਨ ਕੇ ਸੁੱਟ ਦੇਣਾ।
ਠੀਕ ਹੈ ਜੀ,
ਕਿੰਨੀ ਪ੍ਰਾਈਜ਼ ਬਾਬਾ ਜੀ?
ਇਹ ਵੀ 8500 ਰੁਪਏ ਦਾ ਜੀ।
8500, ਬਹੁਤ ਹੀ ਜੀ ਵਧੀਆ। ਤੇ ਬਾਬਾ ਜੀ, ਇਹ ਚੱਕਰਾਂ ਬਾਰੇ ਹੋਰ ਚਾਨਣ ਪਾ ਦਿਓ ਜੀ ਮਾੜਾ ਜਿਹਾ। ਜੋ ਇਹ ਦਮਾਲੇ ਵਾਲੇ ਚੱਕਰ ਜੀ।
ਹਾਂਜੀ, ਇਹ ਸਾਰੇ ਦਮਾਲੇ ਵਾਲੇ ਚੱਕਰ ਆ ਜੀ, ਜਿਸ ਤਰ੍ਹਾਂ ਉੱਚੇ ਬੋਂਗੇ ਤੇ ਸਜਾਉਣੇ ਆ ਜੀ, 10 ਚੱਕਰ ਸਜਾਉਣੇ, 5 ਚੱਕਰ ਸਜਾਉਣੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਪ੍ਰੈਕਟੀਕਲ ਵਾਸਤੇ ਜਿਹੜੇ ਪੁਰਾਤਨ ਸਮੇਂ ਦੇ ਸਿੰਘ ਸੀ, ਉਹ ਗਲ 'ਚ ਵੀ ਪਾਉਂਦੇ ਸੀ ਤਾਂ ਕਿ ਤਲਵਾਰ ਦਾ ਵਾਰ ਰੁਕ ਜੇ।
ਹਾਂਜੀ ਹਾਂਜੀ। ਵਾਰ ਰੁਕ ਜੀ।
ਤੇ ਜਦੋਂ ਆਪਾਂ ਛੱਡੇ ਹੋਣ ਜੰਗ ਯੁੱਧ ਦੇ ਵਿੱਚ, ਸੋ ਲੱਤਾਂ ਬਾਹਾਂ ਸਿਰ ਤੇ ਜਿੱਥੇ ਆ ਛੱਡਦੇ ਸੀ ਤੇ ਸਿੰਘ ਵਰਤ ਲੈਂਦੇ ਸੀ।
ਇਹ ਵੀ ਕਾਮਯਾਬ ਵਰਤ ਲੈਂਦੇ ਸੀ ਜੀ।
ਹਾਂਜੀ, ਕਿਉਂਕਿ ਦੋ ਸਿੰਘ ਪਿੱਛੇ ਗਾੜੀ ਗਾਈਡ ਕਰਦੇ ਸੀ, ਕਵਰ ਕਰਦੇ, ਪਿੱਛੋਂ ਸਿੰਘ ਚੱਕਰ ਛੱਡ ਦਿੰਦਾ।
ਹਾਂਜੀ ਹਾਂਜੀ। ਬਹੁਤ ਜੀ, ਬਹੁਤ ਵਧੀਆ।
ਸੋ ਇਸ ਵਾਸਤੇ ਹੁੰਦਾ ਇਸ ਸੁਦਰਸ਼ਨ ਚੱਕਰ ਵੀ ਇਹਨੂੰ ਕਹਿ ਦਿੰਦੇ ਆ ਜੀ।
ਦੇਖੋ ਜੀ, ਦੇਖੋ, ਬਹੁਤ ਹੀ ਵਧੀਆ।
ਇਹਦੇ ਉੱਤੇ ਦੰਦੇ ਪਏ ਆ ਜੀ, ਧਾਰ ਲੱਗੀ ਹੋਈ ਤਿੱਖੀ ਆ।
ਹਾਂਜੀ ਹਾਂਜੀ। ਪੂਰੀ ਤੇਜ਼ ਧਾਰ ਹੈ। ਹਾਂਜੀ ਹਾਂਜੀ।
ਹੋਰ ਵੈਸੇ ਬਾਕੀ ਇਹਨੂੰ ਕਰਨੀ ਹੋਵੇ ਕਰ ਸਕਦੇ ਜੀ।
ਇਹਦਾ ਪ੍ਰਾਈਜ਼ ਬਾਬਾ ਜੀ?
ਹਾਂਜੀ, ਇਹ 550 ਦਾ ਜੀ।
550 ਦਾ ਇੱਕ ਹੈ ਜੀ ਪੀਸ ਦੇ।
ਹਾਂਜੀ, ਇਹ ਕਿਲੋ ਕਿਲੋ ਦਾ ਕੜਾ ਜੀ।
ਕਿਲੋ ਕਿਲੋ ਦਾ ਕੜਾ ਜੀ, ਜਿਹਦੇ ਵੱਜ ਗਿਆ ਸਮਝ ਹੋ ਗਿਆ ਜੀ ਉਹਦਾ ਜੋ ਕੁਛ ਹੋਣਾ। ਦੇਖੋ ਜੀ, ਦਰਸ਼ਨ ਕਰ ਸਕਦੇ ਹੋ।
ਬਹੁਤ ਹੈਵੀ ਕੜੇ ਆ ਇਹ ਤੋਂ ਵੀ।
ਪੁਰਾਤਨ ਸਮਿਆਂ ਦੇ ਕੜੇ ਨੇ ਜਿਹੜੇ ਆਪਣੇ ਪੁਰਾਤਨ ਨਿਹੰਗ ਸਿੰਘ ਪਾਉਂਦੇ ਹੁੰਦੇ ਸੀ, ਇਹਨਾਂ ਤੋਂ ਵੀ ਹੈਵੀ ਪਾਉਂਦੇ ਹੁੰਦੇ ਸੀਗੇ।
ਹਾਂਜੀ, ਇਹ ਸਾਰੇ ਜਿਹੜੇ ਬਲੀ ਜਿਹੜੇ ਜੰਗੀ ਯੋਧੇ ਪਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸੋ ਇਸੇ ਤਰ੍ਹਾਂ ਇਹ ਵੀ ਕੜੇ ਆ ਜੀ, ਇਹ ਵੀ ਜੰਗੀ ਕੜੇ ਆ ਜੀ।
ਹਾਂਜੀ, ਦੇਖੋ ਜੀ, ਇਹ ਵੀ ਬਹੁਤ ਹੀ ਵਧੀਆ ਜੀ।
ਹਾਂਜੀ
ਇਹਨਾਂ ਦਾ ਪ੍ਰਾਈਜ਼ ਵੀ ਚਾਨਣ ਪਾ ਦਿਓ ਜੀ ਸੰਗਤਾਂ ਨੂੰ।
ਹਾਂਜੀ, 450 ਦਾ ਜੀ।
400 ਦਾ ਇੱਕ ਪੀਸ, ਦੇਖੋ ਜੀ, ਬਹੁਤ ਵਧੀਆ ਜੀ।
ਸੋ ਇਸੇ ਤਰ੍ਹਾਂ ਕਾਫੀ ਤਰ੍ਹਾਂ ਦੀ ਸਾਡੀ ਕਲੈਕਸ਼ਨ ਆ ਜੀ।
ਹਾਂਜੀ ਹਾਂਜੀ।
ਕਟਾਰ ਆ।
ਕਟਾਰ ਜੀ,
ਹਾਂਜੀ, ਕਟਾਰਾਂ ਵੀ ਬਹੁਤ ਤਰ੍ਹਾਂ ਦੀਆਂ ਪਈਆਂ ਜੀ।
ਕਟਾਰਾਂ ਦੇ ਕਰਾਓ ਜੀ ਚਾਨਣ। ਵਾਹ ਜੀ।
ਇਹ ਦੇਖੋ ਜੀ, ਅੰਦਰ ਸ੍ਰੀ ਅਕਾਲ ਜੀ ਸਾਹਿਬ ਲਿਖਿਆ ਜੀ।
ਦੇਖੋ ਜੀ।
ਇਹ ਵੀ ਨਵੇਂ ਡਿਜ਼ਾਈਨ ਦੀਆਂ ਬਣੀਆਂ ਕਟਾਰਾਂ।
ਹਾਂਜੀ ਹਾਂਜੀ। ਦੇਖੋ ਜੀ, ਬਹੁਤ ਵਧੀਆ। ਪ੍ਰਾਈਜ਼ ਬਾਬਾ ਜੀ ਇਹਦਾ?
ਹਾਂਜੀ, 1600 ਜੀ।
1600। ਇੱਕ ਜਿਹੜੀ ਆਪਣੇ ਪੁਰਾਤਨ ਸਮਿਆਂ ਤੋਂ ਆਉਂਦੀਆਂ, ਉਹ ਵੀ ਆਪਣੇ ਕੋਲੇ ਅਵੇਲੇਬਲ ਹੋਣਗੀਆਂ ਮੇਰੇ ਹਿਸਾਬ ਨਾਲ।
ਉਹ ਵਾਹਿਗੁਰੂ ਜੀ ਇੱਦਾਂ ਵਾ ਜੀ, ਜਿਸ ਤਰ੍ਹਾਂ ਮਤਲਬ ਸ਼ੈਲਟਰ ਕਈ ਵਾਰੀ ਪਏ ਵੀ ਹੁੰਦੇ, ਉਹ ਵੀ ਪਰ ਸੇਲ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਸੇਲ ਹੋ ਜਾਂਦੇ ਆ, ਹਾਂਜੀ ਹਾਂਜੀ।
ਹਾਂਜੀ, ਬਾਕੀ ਦਾਸ ਤੇ ਜਿੱਦਾਂ ਸੰਗਤਾਂ ਦੀ ਕਿਰਪਾ ਵਾ, ਜੇ ਕੋਈ ਸਮਾਨ ਪਿਆ ਹੋਵੇ ਤੁਰੰਤ ਸੰਗਤਾਂ ਆਣ ਕੇ ਇੱਥੇ ਆਪਣਾ ਸੇਵਾ ਲੁੱਟ ਲੈਂਦੀ ਆ, ਲੈ ਜਾਂਦੇ ਆ ਜੀ।
ਉਹਨਾਂ ਦੀ ਫਿਰ ਹਾਂ ਹਾਂ, ਆ ਜਾਂਦੇ ਨੇ। ਸੇਵਾ, ਹਾਂ, ਲੇਟ ਲੋ, ਸਹੀ ਗੱਲ ਹੈ ਜੀ।
ਉਹ ਬਾਕੀ ਇਹ ਆ ਵੀ ਅਵੇਲੇਬਲ ਕਰ ਦਈਦਾ ਵਾ, ਜੇ ਕੋਈ ਚਾਹਵਾਨ ਹੋਵੇ ਪੁਰਾਤਨ ਸ਼ਸਤਰਾਂ ਦਾ ਨਾ, ਤੇ ਨੰਬਰ ਉੱਪਰ ਵੀਡੀਓ ਦੇ ਦਿੱਤੇ ਜਾਣਗੇ।
ਜੇ ਆਪਾਂ ਹਾਂਜੀ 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 ਹਾਂਜੀ, ਇੱਕ ਵਾਰੀ ਹਾਂ ਨੰਬਰ ਤੁਸੀਂ ਦੁਬਾਰਾ ਰਿਪੀਟ ਕਰ ਦਿਓ ਤੇ ਨਾਲ ਹੀ ਆਪਣੇ ਦੁਕਾਨ ਦਾ ਐਡਰੈਸ ਦੱਸ ਦਿਓ ਕਿੱਥੇ ਪੈਂਦੀ ਹੈ, ਜਿਹੜਾ ਆਉਣ ਵਾਲੀ ਸੰਗਤਾਂ ਨੇ ਆਪਣੀ ਦੁਕਾਨ ਤੇ ਆ ਕੇ ਤੇ ਸੇਵਾ ਲੈ ਸਕਣ ਜੀ ਸ਼ਸਤਰਾਂ ਦੀ।
ਸੋ 7 ਵਜੇ ਆ ਜੀ।
ਹਾਂਜੀ, ਦੱਸੋ ਜੀ।
ਡਿਸਟ੍ਰਿਕਟ ਪੰਜਾਬ ਜੀ, ਅੰਮ੍ਰਿਤਸਰ, ਦਰਬਾਰ ਸਾਹਿਬ, ਘੰਟਾ ਘਰ ਮਾਰਕੀਟ, ਸ਼ੋਪਿੰਗ ਕੰਪਲੈਕਸ, ਬਾਹਰ ਨਾਮ ਲਿਖਿਆ ਜੀ, ਫਲੈਕਸ ਲੱਗੇ ਹੋਏ ਆ।
ਹਾਂਜੀ, ਘੰਟਾ ਘਰ ਮਾਰਕੀਟ। ਠੀਕ ਹੈ ਜੀ।
ਤੇ ਦੁਕਾਨ ਦਾ ਨਾਮ ਹੈ ਜੀ ਦਸ਼ਮੇਸ਼ ਕਿਰਪਾਨ ਸਟੋਰ, 114 ਨੰਬਰ।
ਕਿੰਨਾ ਨੰਬਰ ਦੁਕਾਨ? ਹਾਂਜੀ, 14 ਨੰਬਰ, 114 ਨੰਬਰ, ਠੀਕ ਹੈ।
ਹਾਂਜੀ, 114 ਨੰਬਰ ਜੀ। ਦਾਸ ਦਾ ਨਾਮ ਮਨਦੀਪ ਸਿੰਘ ਨਿਹੰਗ ਸਿੰਘ ਫੌਜ, ਦਸ਼ਮੇਸ਼ ਤਰਨਾ ਦਲ ਤੋਂ ਜੀ।
ਬਹੁਤ ਵਧੀਆ ਜੀ। ਤੇ ਹਾਂਜੀ, ਆਇਓ ਤੇ ਆਪਣੇ ਸਿੰਘ ਸਾਹਿਬ ਕੋਲੋਂ ਸਾਰੇ ਸ਼ਸਤਰ ਅਵੇਲੇਬਲ ਨੇ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਇਆ ਤੇ ਆਪਣੇ ਭੇਟਾ ਦੇ ਕੇ ਆਪਣੀ ਸੇਵਾ ਲੈ ਸਕਦੇ ਹੋ ਜੀ। ਦੇਖੋ ਬਾਰੇ ਚਲੋ ਬਾਹਰ।
ਇਹ ਸਾਰੇ ਪੁਰਾਤਨ ਨਿਸ਼ਾਨ ਆ ਜੀ, ਜਿੱਦਾਂ ਉਹ ਚੰਦਰਭੁਜਾ ਵਾ, ਇਹ ਗਜਗਾਰ ਕਹਿੰਦੇ ਇਹਨੂੰ, ਗਜਗਜਾ।
ਹਾਂਜੀ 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 ਹਾਂਜੀ, ਠੀਕ ਠੀਕ ਹੈ ਜੀ,
ਹਾਂਜੀ, ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਮਹਾਰਾਜ ਦੇ ਸਾਰੇ ਜਿਹੜੇ ਪੁਰਾਤਨ ਸ਼ਸਤਰ ਸਾਰੇ ਆਪਣੇ ਕੋਲ ਅਵੇਲੇਬਲ ਹੈ।
ਅਵੇਲੇਬਲ ਹੈ ਜੀ।
ਹਾਂਜੀ, ਇਹ ਸਾਰੇ ਨਿਸ਼ਾਨ ਹੈ ਜੀ। ਇਹ ਜਿਹੜੇ ਵੱਡੇ ਉੱਚੇ ਬੁੰਗੇ ਸਿੰਘ ਉਹਨਾਂ ਨੇ ਸਜਾਉਂਦੇ ਵੀ ਰਹੇ ਆ।
ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ, ਬਹੁਤ ਵਧੀਆ ਜੀ।
ਹਾਂਜੀ, ਪੁਰਾਤਨ।
ਪ੍ਰਾਈਜ਼ ਬਾਬਾ ਜੀ ਇਹਨਾਂ ਨੂੰ ਇਕੱਲੇ ਇਕੱਲੇ ਦਾ ਪ੍ਰਾਈਜ਼ ਦੱਸ ਦਿਓ ਜੀ।
ਆਹ ਵੇਖੋ ਜੀ, 8000, ਇਹ 8500 ਦਾ ਚੰਦਰਭੁਜਾ, ਇਹ 8000 ਦੀ ਆ।
ਠੀਕ ਹੈ ਜੀ। ਹਾਂਜੀ,
ਸੋ ਇਸੇ ਤਰ੍ਹਾਂ ਇਹ ਵਾ ਜੀ, ਇਹ 4000 ਰੁਪਏ ਦੀ।
4000 ਦੀ ਜੀ।
ਹਾਂਜੀ
ਆਪਣੇ ਕੋਲੇ ਮਾਲਾ ਵੀ ਨੇ ਹਨਾ ਜੀ?
ਹਾਂਜੀ, ਆਹ ਮਾਲਾ ਸਾਰਾ ਧਾਰਮਿਕ ਹੀ ਹੈ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ ਇਧਰ ਕੇਸਾਂ ਵਾਸਤੇ ਕੰਘੇ ਆ ਜੀ, ਦੇਖੋ।
ਹਾਂਜੀ, ਇਹ ਸਾਰਾ ਕੁਝ ਸਿੱਖਾਂ ਦੇ ਸਾਰੇ ਕਿਤਾਬ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ ਵੀਰ ਜੀ, ਇਹ ਕੰਘਾ ਹੈਗਾ ਜੀ ਟਾਹਲੀ ਦਾ, ਜਿਹਨੂੰ ਸ਼ੀਸ਼ਮ ਵੀ ਕਹਿ ਦਿੰਦੇ ਆ ਜੀ।
ਹਾਂਜੀ, ਟਾਹਲੀ ਦਾ ਜੀ। ਠੀਕ ਹੈ ਬਾਬਾ ਜੀ,
ਇਹ ਆਪ ਲੂਸ ਦੀ ਲੱਕੜ ਆ ਜਿਹੜੀ 100 ਸਾਲ ਉੱਗਦੀ ਹੈ ਜੀ।
100 ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਲਾਲ ਚੰਦਨ ਆ ਜੀ, ਇਹ ਵੀ 100 ਦੀ ਬਣਦੀ ਆ।
ਲਾਲ ਚੰਦਨ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਦੇਖੋ।
ਇਹ ਚਿਕੜੀ ਦਾ ਕੰਘਾ ਜੀ, ਇਹ ਲੱਕੜ ਦਾ ਜੀ, 4 ਮੇਲ ਦੀ ਲੱਕੜ ਹੈ ਜੀ।
ਹਾਂਜੀ ਹਾਂਜੀ ਤੇ
ਇਹ ਸਾਰੇ ਮਤਲਬ ਕਿ ਜਿਹੜੇ ਚਾਹਵਾਨ ਨੇ ਚੰਗੇ ਕੰਘੇ ਲੈਣ ਦੇ, ਜਿੱਦਾਂ ਪੁਰਾਤਨ ਸਮੇਂ 'ਚ ਹਾਥੀ ਦੰਦ ਦਾ ਵੀ ਕੰਘਾ ਬਣਦਾ।
ਹਾਂਜੀ ਹਾਂਜੀ, ਇੱਕ ਇਹ ਵੀ ਗੱਲ ਹੈ ਜੀ, ਜਿਹੜੇ ਆਪਾਂ ਲੱਕੜ ਦੇ ਕੰਘਿਆਂ ਨਾਲ ਆਪਾਂ ਕੇਸ ਵਾਹੁੰਦੇ ਹਨਾ ਜੀ, ਉਹਨਾਂ ਨਾਲ ਬਹੁਤ ਹੀ ਆਪਾਂ ਨੂੰ ਫਾਇਦੇ ਵੀ ਮਿਲਦੇ ਨੇ।
ਹਾਂਜੀ,
ਜਿਹੜੇ ਪੁਰਾਣੇ ਹੁੰਦੇ ਦੂਜੇ ਜਿਹੜੇ ਆਪਾਂ ਪਲਾਸਟਿਕ ਜਿਹੇ ਵਾਲੇ ਹੁੰਦੇ ਨੇ, ਇਹਨਾਂ ਨਾਲ ਗੱਲ ਨਹੀਂ ਬਣਦੀ।
ਨਹੀਂ ਉਹਦੇ ਨਾਲ ਨਹੀਂ, ਉਹਨਾਂ ਨੁਕਸਾਨ ਹੁੰਦਾ ਜੀ ਅੱਖਾਂ।
ਇਹ ਇਕੱਲੇ ਸ਼ੋਅ ਪੀਸ ਵਾਸਤੇ ਨੇ ਜਿਹੜੇ ਪੁਰਾਣੇ ਬਣੇ ਹੋਏ ਨੇ ਹਨਾ।
ਹਾਂਜੀ, ਉਹਨਾਂ ਨਾਲ ਅੱਖਾਂ ਖਰਾਬ ਹੁੰਦੀਆਂ ਜੀ। ਇਹਦੇ ਨਾਲ ਅੱਖਾਂ ਤੇਜ਼ ਹੋਣਗੀਆਂ, ਨਿਗਾਹ ਤੇਜ਼ ਹੋਏਗੀ, ਦਿਮਾਗ ਦੀ ਜਿਹੜੀ ਪੂਰੀ ਸਰਵਿਸ ਹੋ ਜਾਏਗੀ।
ਹਾਂਜੀ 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 ਹਾਂਜੀ
ਜਿੱਦਾਂ ਆਪਾਂ ਜਦੋਂ ਸਵੇਰੇ ਸੁਬਾਹ ਉੱਠ ਕੇ ਕੰਘਾ ਕਰਦੇ ਹਾਂ, ਸਵੇਰੇ ਸਵੇਰ ਕੰਘਾ ਕਰਦੇ, ਨਿਤਨੇਮ ਕਰਨ ਲੱਗਿਆ, ਸੋ ਉਹਦੇ ਵਿੱਚ ਕੀ ਹੈ ਕਿ ਜਿਹੜੇ ਸਾਡੇ ਜਦੋਂ ਆਪਾਂ ਕੰਘਾ ਕਰਦੇ ਕਿ ਰੋਮ ਜਦੋਂ ਨਾ ਸਾਡੇ ਜਿਹੜੇ ਹੋਰ ਖੁੱਲ ਜਾਂਦੇ ਆ।
ਹਾਂ ਹਾਂਜੀ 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 ਹਾਂਜੀ, ਹਾਂ, ਸਾਰੇ ਹਾਂ ਖੁੱਲ੍ਹੇ ਜਾਂਦੇ ਆ ਜੀ।
ਠੀਕ ਹੈ ਜੀ, ਉਹਦੇ ਨਾਲ ਇੱਕ ਹੋਰ ਐਕਟੀਵਿਟੀ ਜਿਹੜੀ ਸਰੀਰ ਦੇ ਅੰਦਰ ਐਨਰਜੀ ਆ ਜਾਂਦੀ ਹੈ।
ਐਨਰਜੀ, ਹਾਂਜੀ ਜ਼ਰੂਰ ਜੀ। ਬਾਬਾ ਜੀ, ਇਹਨਾਂ ਦਾ ਪ੍ਰਾਈਜ਼ ਇਕੱਲੇ ਇਕੱਲੇ ਦਾ ਦੱਸ ਦਿਓ ਜੀ ਜਿਵੇਂ, ਤੇ ਇੱਕ ਵਾਰੀ ਫੇਰ ਰਿਪੀਟ ਕਰ ਦਿਓ ਵੀ ਇਹ ਕਿਹੜੀ ਕਿਹੜੀ ਲੱਕੜ ਦਾ, ਨਾਲੇ ਪ੍ਰਾਈਜ਼ ਦੱਸੀ ਚੱਲਿਓ।
ਠੀਕ ਹੈ ਜੀ। ਆਹ ਵੇਖੋ ਜੀ। ਹਾਂਜੀ, ਆਹ ਵੇਖੋ ਜੀ, ਇਹ ਟਾਹਲੀ ਦਾ ਕੰਘਾ ਜੀ, ਇਹ 100 ਰੁਪਏ ਦਾ ਜੀ।
ਹਾਂਜੀ, 100 ਰੁਪਏ ਦਾ ਜੀ, ਦੇਖੋ।
ਇਹ ਆਪ ਲੂਸ ਦੀ ਲੱਕੜ ਹੈ ਜੀ, ਇਹ 200 ਰੁਪਏ ਦਾ ਜੀ।
200 ਰੁਪਏ ਦਾ ਜੀ।
ਸੋ ਇਸੇ ਤਰ੍ਹਾਂ ਇੱਕ ਲਾਲ ਚੰਦਨ ਦਾ ਡਿਜ਼ਾਈਨ ਉੱਤੇ ਡਿਜ਼ਾਈਨ ਬਣਿਆ ਵਾ, 250 ਦਾ।
ਹਾਂ, ਡਿਜ਼ਾਈਨ ਬਣੇ 250 ਦਾ ਜੀ।
ਹਾਂਜੀ, ਇਹ ਚਿਕੜੀ ਦਾ ਕੰਘਾ ਜੀ, ਇਹ 80 ਰੁਪਏ ਦਾ ਜੀ।
ਹਾਂਜੀ, 80 ਰੁਪਏ ਦਾ ਜੀ।
ਹਾਂਜੀ, ਸੋ ਅਲੱਗ ਅਲੱਗ ਸਾਰੇ ਡਿਜ਼ਾਈਨ ਨੇ ਤੇ ਅਲੱਗ ਅਲੱਗ ਲੱਕੜ ਹੈ ਜੀ।
ਠੀਕ ਹੈ ਬਾਬਾ ਜੀ, ਠੀਕ।
ਸੋ ਇਹਦੀ ਇੱਕ ਹੋਰ ਫਾਇਦਾ ਜੀ, ਇਹ ਵੇਖੋ ਪੂਰਾ ਸਿਰ ਦੀ ਸ਼ੇਪ ਦੇ ਨਾਲ ਬਣਿਆ।
ਹਾਂਜੀ, ਦੇਖੋ, ਹਾਂ ਜਮਾ।
ਸੋ ਆਪਾਂ ਅਨੰਦਪੁਰ ਸਾਹਿਬ ਜਾਈਏ, ਦਰਸ਼ਨ ਕਰੀਏ, ਉੱਥੇ ਮਹਾਰਾਜ ਦਾ ਕੰਘਾ ਪਿਆ ਪੁਰਾਤਨ, ਉਹ ਬਿਲਕੁਲ ਹਾਂਜੀ ਉਹ ਸੇਮ ਆਪਾਂ ਉਹਨੂੰ ਕਾਪੀ ਚੁੱਕ ਕੇ ਸੋ ਉਹਨੂੰ ਰਿਪੀਟ ਕੀਤਾ।
ਹਾਂਜੀ ਹਾਂਜੀ, ਉਹ ਜਮਾ ਸੇਮ, ਹਾਂ ਇਦਾਂ ਹੀ ਹੈ ਕਾਪੀ।
ਜਦੋਂ ਆਪਾਂ ਦਮਾਲੇ ਸਜਾਉਂਦੇ ਆ ਨਾ, ਤੇ ਇਹਦੇ ਸਿਰ ਦੇ ਵਿੱਚ ਪੂਰਾ ਫਿੱਟ ਹੋ ਜਾਂਦਾ।
ਫਿਰ ਹਾਂ, ਜਮਾ ਸੇਮ ਪੂਰਾ ਆ ਜਾਂਦਾ ਫਿੱਟ ਜਮਾ। ਹਾਂ ਜੀ, ਦੇਖੋ ਇਹ ਵੀ ਖਾਸੀਅਤ ਹੈ ਜੀ ਇਹ ਲੱਕੜ ਦੀ, ਦੇਖੋ।
ਠੀਕ ਹੈ ਜੀ। ਫਿਰ ਆਪਣੇ ਹਾਂ ਇਹ ਟੁੱਟੇ ਗਏ
ਤੇ
ਸੋ ਇਸੇ ਤਰ੍ਹਾਂ ਕਿਰਪਾਨਾਂ ਨੇ ਗਾਤਰੇ ਕਰਨ ਲਈ ਗੁਰਸਿੱਖਾਂ ਦੇ ਵਾਸਤੇ।
ਕਿਰਪਾਨਾਂ ਦੇਖੋ। ਹਾਂਜੀ ਹਾਂਜੀ।
ਸੋ ਇਹ ਸਰਬਲੋਹ ਦੀ ਕਿਰਪਾਨ ਆ।
ਦੇਖੋ ਜੀ, ਦੇਖੋ ਜੀ ਡਿਜ਼ਾਈਨ ਵਿੱਚੋਂ।
ਪੂਰੇ ਸਾਰੇ ਹੱਥ ਦਾ ਡਿਜ਼ਾਈਨ ਬਣਿਆ ਵਾ। ਇਹ ਕਦੀ ਖਰਾਬ ਨਹੀਂ ਹੁੰਦੀ ਜੀ, ਲਾਈਫ ਟਾਈਮ ਗਰੰਟੀ ਕਿਰਪਾਨ ਦੀ।
ਬਹੁਤ ਹੀ ਖੂਬ ਜੀ। ਠੀਕ ਹੈ ਜੀ।
ਠੀਕ ਹੈ ਜੀ। ਸੋ ਇਸੇ ਤਰ੍ਹਾਂ ਇਹ 9 ਇੰਚੀ ਸਾਈਜ਼, 7 ਇੰਚੀ, ਸਾਰੇ ਸਾਈਜ਼ ਆ ਜੀ।
ਹਾਂਜੀ। ਇਹਦੀ ਹਾਂਜੀ ਹਾਂਜੀ। ਭੇਟਾ ਵੀ ਦੱਸ ਦਿਓ ਜੀ ਨਾਲ ਇਹਦੀ ਜੀ।
ਭੇਟਾਂ ਵਾਹਿਗੁਰੂ ਸਾਰੇ ਅਲੱਗ ਅਲੱਗ ਆ, ਇਹਦੇ ਵਿੱਚ ਕਾਫੀ ਆ।
ਅਲੱਗ ਅਲੱਗ ਜੀ।
ਸੋ ਉਸ ਤੋਂ ਬਾਅਦ ਇਹ ਸਰਬਲੋਹ ਦੀਆਂ ਆ ਜਾਂਦੀਆਂ ਟਕਸਾਲੀ ਕਿਰਪਾਨ ਸ਼ੇਪ।
ਹਾਂਜੀ, ਦੇਖੋ ਜੀ। ਹਾਂਜੀ ਹਾਂਜੀ, ਦੇਖੋ ਜੀ, ਬਹੁਤ ਵਧੀਆ ਜੀ।
ਹਾਂਜੀ। ਸੋ ਇਸ ਤਰ੍ਹਾਂ ਇਹ ਖੰਜਰ ਆ ਜਾਣਗੇ ਜਿਹੜੇ ਆਹ ਵੇਖੋ ਜੀ।
ਖੰਜਰ ਦਿਖਾਓ ਜੀ ਮਾੜਾ ਜਿਹਾ। ਦੇਖੋ ਜੀ, ਖੰਜਰ ਦੇਖੋ, ਕਿੰਨੀ ਸੋਹਣੀ ਸ਼ੇਪ ਹੈ ਜੀ, ਦੇਖੋ ਖੰਜਰ।
ਹਾਂਜੀ, ਇਹ ਸਾਰੇ ਕਮਰ ਕਸੇ ਦੇ ਸ਼ਸਤਰ ਹੈ ਜੀ।
ਠੀਕ ਹੈ ਬਾਬਾ ਜੀ। ਪ੍ਰਾਈਜ਼ ਬਾਬਾ ਜੀ ਇਹਦਾ?
ਪ੍ਰਾਈਜ਼ ਵੀ ਜੀ 1600 ਰੁਪਇਆ, 1200, ਮਤਲਬ ਹਰ ਤਰ੍ਹਾਂ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਜੀ ਜਿੰਨੇ ਵੀ ਦੇਖਦੇ ਹੋ ਵੀਡੀਓ ਤੇ ਜਰੂਰ ਪਹੁੰਚਿਓ ਬਾਈ ਹੁਣਾਂ ਕੋਲੇ। ਤੇ ਇੱਕ ਵਾਰੀ ਹੋਰ ਐਡਰੈਸ ਦੱਸ ਦਿੰਦੇ ਨੇ ਤੇ ਨਾਲ ਹੀ ਨੰਬਰ ਦੱਸ ਦਿੰਦੇ ਨੇ ਆਪਣਾ, ਦੱਸੋ ਜੀ।
ਹਾਂਜੀ ਹਾਂਜੀ। ਦਰਬਾਰ ਸਾਹਿਬ ਘੰਟਾ ਘਰ ਮਾਰਕੀਟ, ਦਸ਼ਮੇਸ਼ ਕਿਰਪਾਨ ਸਟੋਰ, ਸ਼ੋਪ ਨੰਬਰ 114, ਮਨਦੀਪ ਸਿੰਘ ਨਿਹੰਗ ਸਿੰਘ ਫੌਜ, ਦਸ਼ਮੇਸ਼ ਤਰਨਾ ਦਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ 10 ਦਾ 9592467506, 9592467506।
ਚਲੋ।
ਨੰਬਰ ਸੇਵ ਕਰਕੇ ਵਾਹਿਗੁਰੂ ਜੀ WhatsApp ਤੇ ਆਪ ਮੈਸੇਜ ਕਰ ਸਕਦੇ ਜੀ।
ਹਾਂਜੀ,
ਉਸ ਤੇ ਜੇ ਆਪ ਜੀ ਨੂੰ ਵੀਡੀਓ 'ਚ ਕੋਈ ਫੋਟੋ ਨਾ ਸਮਝ ਆਵੇ ਤੇ WhatsApp ਤੇ ਮੰਗਵਾ ਸਕਦੇ ਜੀ।
ਜ਼ਰੂਰ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਲਾਈਕ ਤੇ ਫੋਲੋ ਜ਼ਰੂਰ ਕਰਿਓ।
ਹਾਂਜੀ ਹਾਂਜੀ।
ਬਾਈ ਦਾ ਨੰਬਰ ਚਲੋ ਵੀਰ ਜੀ ਨੇ।
ਫੋਲੋ ਕੀਤਾ ਜਾਵੇ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਨਿਹੰਗ ਸਿੰਘ ਵੈਰੀਅਰ ਆਪਣਾ ਚੈਨਲ ਹੈ ਜੀ YouTube ਉੱਤੇ।